ਕਿਤ ਵੱਲ ਨੂੰ ਚੱਲਾ ਸੰਸਾਰ, ਗਰ ਚੁੱਕੇ ਨੇ ਕਿਰਦਾਰ, ਲਈ ਰੂਹ ਹੈ ਅੰਦਰੋਂ ਮਾਰ, ਪੈਸੇ ਦਾ ਸਾਰਾ ਖੇਲਾ ਏ, ਨਿਤ ਜੱਗ ਤੇ ਰੰਗ ਨਵੇਲਾ ਏ।
ਹੋ ਗਿਆ ਗਾ ਲਗੂ ਗਏ ਪਾਣੀ, ਨੱਟ ਉੱਤੇ ਨੱਚੇ ਨਿਆਣੀ, ਪਾਈ ਖੜਾ ਕੈਮਰਾ ਤਾਣੀ, ਕੋਈ ਸ਼ਰਮ ਗਿਆ ਨਾ ਰਹਿ ਗਈ ਆ, ਭੈਣ ਭਾਈ ਦੀ ਯਾਰੀ ਪੈ ਗਈ ਆ।
ਰੀਲਾਂ ਵਿੱਚ ਜਿਸਮ ਵਿਖਾਵਣ, ਚੱਜ ਮੰਦੜੇ ਜਿਮ ਨੂੰ ਜਾਵਣ, ਮਾਪੇ ਨਾ ਫੁੱਲੇ ਸਮਾਵਣ, ਕੋਲ ਖੜ ਰੀਲਾਂ ਬਣਵਾਉਂਦੇ ਨੇ, ਭੋਰਾ ਨਾ ਮਨ ਤੇ ਲਾਉਂਦੇ ਨੇ।
ਲਾਈਕਾਂ ਦੀ ਲੱਗੀ ਤੋੜ, ਬਸ ਫੇਮਸ ਹੋਣ ਦੀ ਹੋੜ, ਗਿਆ ਚੁੰਬੜ ਚੰਦਰਾ ਕੋੜ, ਇੱਜ਼ਤ ਤੋਂ ਪਰਦਾ ਲਾਇਆ ਏ, ਵਿਖਾ ਤਨ ਨੂੰ ਧਨ ਕਮਾਇਆ ਏ।
ਬਣ ਗਿਆ ਹਰੇਕ ਨਚਾਰ, ਗਈ ਸ਼ਰਮ ਹਯਾ ਤਾਂ ਹਾਰ, ਰਹੇ ਨੱਟ ਤੇ ਗੰਦ ਖਿਲਾਰ, ਭੈਣ ਭਾਈ ਸ਼ਰਮ ਨਾ ਰਹਿ ਗਈ ਏ, ਕਿਸ ਵਹਿਣ ਚ ਦੁਨੀਆ ਬਹਿ ਗਈ ਏ।
ਗੰਦ ਹੱਦੋਂ ਵੱਧ ਕੇ ਪਾਵਣ, ਲੀਕ ਆਪਣੀ ਫਿਲਮ ਕਰਾਵਣ, ਪੋਰਾ ਨਾ ਦਿਲ ਤੇ ਲਾਵਣ, ਕਿਸੇ ਜਾਨ ਬੁੱਝ ਬਣਾਈਏ, ਏ ਆਈ ਜੁੰਮੇ ਲਾਈਏ।
ਬਾਬਿਆਂ ਦੇ ਰੰਗ ਨਿਆਰੇ, ਬਾਬਿਆਂ ਦੇ ਰੰਗ ਨਿਆਰੇ, ਕਰ ਰਹੇ ਨੇ ਪਾਰ ਉਤਾਰੇ, ਪਏ ਵਾਸ਼ਨਾ ਵਿੱਚ ਕਈ ਹਾਰੇ, ਹੁਣ ਜੱਗ ਤੇ ਧੁੰਮਾਂ ਪਈਆਂ ਜੀ, ਖੇਸਰ ਚ ਪਵਾ ਲਈ ਕਈਆਂ ਜੀ।
ਬ੍ਰਹਮ ਗਿਆਨੀ ਸੰਤ ਅਖਵਾਉਂਦੇ, ਮੁਰਗੇ ਨੂੰ ਤੜਕੇ ਲਾਉਂਦੇ, ਝੂਠੇ ਗੁਣ ਨੇ ਰੱਬ ਦੇ ਗਾਉਂਦੇ, ਕਈਆਂ ਨੂੰ ਸ਼ੈ ਸਰਕਾਰੀ ਜੀ, ਗਈ ਜੱਗ ਨੂੰ ਲੱਗ ਬਿਮਾਰੀ ਜੀ।
ਨੈਟ ਵਾਲੇ ਕਈ ਵਿਦਵਾਨ, ਨਿੱਤ ਵੰਡਦੇ ਰਹਿਣ ਗਿਆਨ, ਘਰ ਵਿੱਚ ਨਾ ਜਿਹਦੀ ਸਿਆਣ, ਉਹ ਧਰਮ ਦੇ ਪਹਿਰੇਦਾਰ ਬਣੇ, ਜਾਨ ਲੇਵਾ ਨੇ ਹਥਿਆਰ ਬਣੇ।
ਕਲਯੁਗ ਦਾ ਹੋਇਆ ਪਸਾਰਾ, ਕਲਯੁਗ ਦਾ ਹੋਇਆ ਪਸਾਰਾ, ਪਿਆ ਗਏ ਨੰਗੇ ਖਿਲਾਰਾ, ਚੱਲੇ ਸਮਾਂ ਬੜਾ ਗੀ ਪਾਰਾ, ਮਾਂ ਪੁੱਤ ਦਾ ਰਿਸ਼ਤਾ ਮੋਇਆ ਜੀ, ਕਿੱਧਰ ਨੂੰ ਮੂੰਹ ਗਏ ਗੋਇਆ ਜੀ।
ਨਾ ਸੱਚ ਦੀ ਕੋਈ ਸੁਣਵਾਈ, ਜ਼ਹਿਰ ਸੱਚਿਆਂ ਹਿੱਸੇ ਆਈ, ਲਿਖ ਕੇ ਹੈ ਮਨੋਂ ਸੁਣਾਈ। ਮਨਦੀਪ ਸਿੰਘ ਛੰਦ ਲਿਖਿਆ ਏ, ਉਹ ਲਿਖਿਆ ਜਿਹੜਾ ਦਿਖਿਆ ਏ, ਉਹ ਲਿਖਿਆ ਜਿਹੜਾ ਦਿਖਿਆ ਏ।